ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪਲੱਸ ਸਾਈਜ਼ ਦੀਆਂ ਕੋਟੀਆਂ, ਕਿਉਂਕਿ ਮੈਂ ਪਾਈ ਸੀਗੀ ਇੱਕ ਵੀਡੀਓ ਪਲੱਸ ਸਾਈਜ਼ ਦੀਆਂ ਕੋਟੀਆਂ ਦੀ, ਪਰ ਉਹ ਸਾਰੀਆਂ ਹੀ ਆਪਣੀਆਂ ਸੇਲ ਹੋ ਗਈਆਂ। ਜਿਨ੍ਹਾਂ ਨੂੰ ਨਹੀਂ ਮਿਲੀਆਂ, ਉਹਨਾਂ ਦੀ ਕਾਫੀ ਸਾਰੀ ਡਿਮਾਂਡ ਆ ਰਹੀ ਸੀ ਕਿ ਦੀਦੀ, ਸਾਨੂੰ ਵੀ ਪਲੱਸ ਸਾਈਜ਼ ਦੀਆਂ ਕੋਟੀਆਂ ਚਾਹੀਦੀਆਂ, ਤੇ ਕੋਟੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ। ਪਲੱਸ ਸਾਈਜ਼ ਮਤਲਬ ਵੱਡੇ ਸਾਈਜ਼। ਇਹ ਮੇਰੇ ਕੋਲ ਜ਼ਿਆਦਾਤਰ ਤਿੰਨ ਐਕਸਲ, ਚਾਰ ਐਕਸਲ, ਡਬਲ ਐਕਸਲ ਜਿਹੜਾ ਮੇਰੇ ਕੋਲ ਸਾਈਜ਼ ਆ, ਉਹ ਵੀ ਕਾਫੀ ਖੁੱਲਾ ਡੁੱਲਾ ਸਾਈਜ਼ ਆ ਮੇਰੇ ਕੋਲ। ਕੁਝ ਹੇਅਰ ਵੂਲ ਚ ਹੋਣਗੀਆਂ, ਕੁਝ ਵੂਲ ਚ ਹੋਣਗੀਆਂ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਪੇਮੈਂਟ ਦਾ ਮੋਡ ਆਨਲਾਈਨ ਰਹੇਗਾ, ਠੀਕ ਹੈ? ਤੇ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਰਹੇਗਾ। ਤੁਸੀਂ ਗੂਗਲ ਤੇ Ravinder fabric search ਕਰੋਗੇ ਤੇ ਤੁਹਾਨੂੰ ਸਾਡੀ ਸ਼ਾਪ ਦੀ ਪ੍ਰੋਪਰ ਲੋਕੇਸ਼ਨ ਮਿਲ ਜਾਏਗੀ, ਠੀਕ ਹੈ? ਬਾਕੀ ਅਗਰ ਕਿਸੇ ਵੀ ਭੈਣ ਭਰਾ ਨੇ ਆਉਣਾ ਹੈ ਤੇ ਸੰਡੇ ਨੂੰ ਸ਼ਾਪ ਆਫ ਹੁੰਦੀ ਆ, ਠੀਕ ਹੈ? ਔਰ ਕੋਸ਼ਿਸ਼ ਇਹੀ ਕਰੋ ਕਿ ਫੋਨ ਕਰਕੇ ਆਓ। ਦਸ ਤੋਂ ਪੰਜ ਵਜੇ ਤੱਕ ਸ਼ਾਪ ਓਪਨ ਹੁੰਦੀ ਆ, ਠੀਕ ਹੈ? ਪਰ ਤੁਸੀਂ ਫੋਨ ਕਰਕੇ ਹੀ ਆਉਣਾ, ਕਿਉਂਕਿ ਇਹ ਸਾਡਾ ਆਨਲਾਈਨ ਦਾ ਕੰਮ ਆ, ਜਾਂ ਕੋਈ ਸਮਾਨ ਇਦਾਂ ਦਾ ਹੁੰਦਾ ਜਿਹੜਾ ਤੁਸੀਂ ਪਸੰਦ ਕੀਤਾ ਹੁੰਦਾ, ਤੁਹਾਨੂੰ ਹੁੰਦਾ ਕੋਈ ਗੱਲ ਨਹੀਂ, ਦੋ ਦਿਨ ਬਾਅਦ, ਚਾਰ ਦਿਨ ਬਾਅਦ ਜਾ ਕੇ ਲੈ ਆਵਾਂਗੇ, ਪਰ ਉਹ ਤੁਹਾਨੂੰ ਮਿਲਦਾ ਨਹੀਂ। ਕਿਸੇ ਵੇਲੇ ਤਾਂ ਸਟਾਕ ਸਾਰਾ ਆਊਟ ਹੀ ਹੋਇਆ ਹੁੰਦਾ, ਜਿਵੇਂ ਕਿ ਕੋਟੀਆਂ ਲਾ ਲਓ ਜਾਂ ਕੁੱਲੂ ਪੱਟੀ ਦੇ ਸੂਟ ਸੀਗੇ ਜਾਂ ਕੁਝ ਉਹ, ਜਿਹੜੀ ਵੀਡੀਓ ਆਪਾਂ ਪਾਉਂਦੇ ਉਸੇ ਵੀਡੀਓ 'ਚ ਹੀ ਸਾਰਾ ਸਟਾਕ ਆਪਣਾ ਆਊਟ ਹੋ ਜਾਂਦਾ। ਇਸ ਕਰਕੇ ਤੁਹਾਨੂੰ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਉਹ ਚੀਜ਼ ਨਹੀਂ ਮਿਲੇਗੀ, ਠੀਕ ਹੈ ਜੀ? ਤੇ ਕੋਸ਼ਿਸ਼ ਕਰਿਆ ਕਰੋ ਫੋਨ ਕਰਕੇ ਆਇਆ ਕਰੋ। ਜੇ ਸਮਾਨ ਅਵੇਲੇਬਲ ਹੋਏਗਾ ਤੇ ਤੁਸੀਂ ਜ਼ਰੂਰ ਆ ਸਕਦੇ ਹੋ, ਅਗਰ ਨਹੀਂ ਹੋਏਗਾ ਤੇ ਤੁਹਾਨੂੰ ਮੈਂ ਦੱਸ ਦਾਂਗੀ ਕਿ ਤੁਸੀਂ ਕਿਸ ਦਿਨ ਆਓ, ਠੀਕ ਹੈ? ਤੇ ਚਲੋ ਦੇਖਦੇ ਹਾਂ ਅੱਜ ਦੀ ਵੈਰਾਈਟੀ। ਇਹ ਕੋਟੀ ਉਸ ਦਿਨ ਆਪਣੇ ਕੋਲ ਦਿਖਾ ਨਹੀਂ ਸੀ ਪਾਏ ਆਪਾਂ, ਇਹ ਇੱਥੇ ਪਈ ਰਹਿ ਗਈ। ਇਹ ਜਿਹੜੀ ਆਪਾਂ ਕੋਟੀਆਂ ਦੀ ਵੀਡੀਓ ਪਾਈ ਸੀ ਨਾ, ਵਧੀਆ ਕੋਟੀਆਂ, ਬਾਰਾਂ ਸੌ ਵਾਲੀ ਕੋਟੀ ਆ। ਓਕੇ ਜੀ, ਇਹਦੇ ਵਿੱਚ ਇਹ ਵਾਲਾ ਕਲਰ ਹੈ। ਇਹਦੀ ਮੈਂ ਤੁਹਾਨੂੰ ਸਾਰਾ ਕੁਝ ਕਲੀਅਰ ਕਰਕੇ ਦੱਸਦੀ ਆ, ਉਸ ਹਿਸਾਬ ਨਾਲ ਤੁਸੀਂ ਦੇਖ ਲੈਣਾ। ਲਓ ਜੀ, ਇਹਦਾ ਆਏਗਾ ਲੈਂਥ ਉਨੱਤੀ ਇੰਚ ਲੈਂਥ ਆ ਕੋਟੀ ਦੀ, ਠੀਕ ਹੈ? ਤੇ ਆਰਮ ਟੂ ਆਰਮ ਫਿਟਿੰਗ ਜਿਹੜੀ ਆ, ਬਿਨਾ ਸਟਿਚ ਕੀਤਿਓ ਚੌਵੀ ਇੰਚ ਆ। ਓਕੇ, ਸਟਿਚ ਕਰਕੇ ਤੇ ਇਹਦੀ ਕਾਫੀ ਹੋ ਰਹੀ ਆ। ਹਲੋ, ਛੱਬੀ ਸਤਾਈ ਇੰਚ ਤੱਕ ਆ ਰਹੀ ਆ, ਠੀਕ ਹੈ? ਬ੍ਰੈਸਟ ਸਾਈਜ਼, ਬਾਜੂ ਵਗੈਰਾ, ਮੋਢਿਆਂ ਦਾ ਵੀ ਮੈਨੂੰ ਕਿਸੇ ਨੇ ਨਾ ਪੁੱਛਿਆ ਸੀ। ਲਓ ਜੀ, ਆਪਾਂ ਮੋਢਿਆਂ ਦਾ ਵੀ ਤੁਹਾਨੂੰ ਦੱਸ ਦਿੰਨੇ ਆ। ਤੀਰਾ ਤੀਰਾ ਇਹਦਾ ਅਠਾਰਾਂ ਇੰਚ ਹੈਗਾ, ਠੀਕ ਹੈ? ਤੇ ਇਹ ਬਹੁਤ ਹੀ ਸੋਹਣਾ ਪੀਸ ਹੈ ਔਰ ਇਹਦੇ ਵਿੱਚ ਸਾਰੇ ਹੀ ਕਲਰ ਮੇਰੇ ਕੋਲ ਨਿਕਲ ਗਏ ਨੇ, ਇੱਕੋ ਹੀ ਕਲਰ ਇਹ ਵੀ ਸਾਈਡ ਤੇ ਪਿਆ ਰਹਿ ਗਿਆ। ਪਾਕਟ ਪੁਕਟ ਲੱਗੀਆਂ ਹੋਈਆਂ ਬੜੀਆਂ ਸੋਹਣੀਆਂ। ਹੈਲੋ ਜੀ, ਠੀਕ ਹੈ? ਤੇ ਬਟਨ ਟੇਪ ਵੀ ਬਹੁਤ ਸੋਹਣੀ ਆ, ਹੈਗੀ ਵੀ ਬਹੁਤ ਵਧੀਆ, ਬੁਣਤੀ ਅੱਗੇ ਪਿੱਛੇ ਆਊਗੀ। ਬਾਰਾਂ ਸੌ ਰੁਪਿਆ ਇਹਦਾ ਪ੍ਰਾਈਸ ਰਹੂਗਾ ਕੋਟੀ ਦਾ। ਸਿੰਗਲ ਪੀਸ ਅਵੇਲੇਬਲ ਬਾਰਾਂ ਸੌ ਵਾਲੀ ਚ, ਠੀਕ ਹੈ? ਫਿਰ ਤੁਹਾਨੂੰ ਮੈਂ ਦਿਖਾਨੀ ਆ। ਹੈਲੋ, ਹਾਂਜੀ, ਫਿਰ ਤੁਹਾਨੂੰ ਮੈਂ ਦਿਖਾਉਣੀ ਆ ਨੈਕਸਟ ਆਈਟਮ। ਇਹ ਵੀ ਬਹੁਤ ਸੋਹਣੀ ਆਈਟਮ ਆ। ਫਰੰਟ ਬੈਕ ਦੋਨੋਂ ਹੀ ਤੁਹਾਨੂੰ ਬਹੁਤ ਸੋਹਣੀਆਂ ਮਿਲਣਗੀਆਂ। ਸਾਈਜ਼ ਇਹਦਾ ਤੁਹਾਨੂੰ ਮੈਂ ਦੱਸ ਦਿੰਨੀ ਆ ਕੀ ਸਾਈਜ਼ ਆ। ਕਿੱਧਰ ਗਿਆ ਮੇਰਾ ਇੰਚ ਟੇਪ? ਇੱਧਰ ਟਿਕ ਪਿਆ। ਸਾਈਜ਼ ਦੱਸ ਦਿੰਨੇ ਆ ਜੀ ਤੁਹਾਨੂੰ ਇਹਦੀ ਲੈਂਥ ਕਿੰਨੀ ਆ। ਲੈਂਥ ਆਊਗੀ ਜੀ ਇਹਦੀ ਸਤਾਈ ਇੰਚ, ਠੀਕ ਹੈ, ਸਾਢੇ ਛੱਬੀ ਸਤਾਈ ਜਾ ਰਹੀ ਹੈ। ਔਰ ਇਹਦਾ ਆਊਗਾ ਬ੍ਰੈਸਟ ਸਾਈਜ਼ ਬਾਈ ਇੰਚ ਆ ਰਿਹਾ। ਇਹ ਡਬਲ ਐਕਸਲ ਸਾਈਜ਼ ਆ, ਠੀਕ ਹੈ, ਡਬਲ ਐਕਸਲ ਸਾਈਜ਼ ਆ, ਬਾਈ ਇੰਚ ਬ੍ਰੈਸਟ ਸਾਈਜ਼ ਆ ਰਿਹਾ। ਤੇ ਪਾਕਟ ਪੁਕਟ ਲੱਗੀਆਂ ਹੋਈਆਂ। ਤੀਰਾ ਇਹਦਾ ਮੈਂ ਤੁਹਾਨੂੰ ਦੱਸ ਦਿੰਨੀ ਆ, ਤੀਰਾ ਆਊਗਾ ਸੋਲਾਂ ਸਤਾਰਾਂ ਇੰਚ, ਠੀਕ ਹੈ ਜੀ। ਤੇ ਉਹ ਵਾਲੀ ਕੋਟੀ ਜਿਹੜੀ ਉਹ ਚਾਰ ਐਕਸਲ ਆ, ਠੀਕ ਹੈ। ਇਹ ਵਾਲੀ ਕੋਟੀ ਜਿਹੜੀ ਡਬਲ ਐਕਸਲ ਆ, ਦੋ ਇੰਚ ਦਾ ਫਰਕ ਆਏਗਾ ਉਹਦੇ ਨਾਲੋਂ, ਪਰ ਫਿਰ ਵੀ ਇਹ ਥ੍ਰੀ ਐਕਸਲ ਵਾਲੇ ਨੂੰ ਵੀ ਆ ਜਾਏਗੀ, ਥ੍ਰੀ ਐਕਸਲ ਵਾਲੇ ਨੂੰ ਵੀ ਆ ਜਾਏਗੀ, ਕਿਉਂਕਿ ਬਾਈ ਇੰਚ ਦੀ ਛਾਤੀ ਆ ਰਹੀ ਆ ਇਦਾਂ ਹੀ। ਤੇ ਸਟਿਚ ਕਰਕੇ ਤੇ ਇਹਦੀ ਕਾਫੀ ਬਣ ਜਾਣੀ। ਮਤਲਬ ਆਪਾਂ ਇੰਨਾ ਵੀ ਨਹੀਂ ਸਟਿਚ ਕਰਨਾ। ਬਟਨ ਟੇਪ ਨੂੰ ਜਿਹੜਾ ਆਪਾਂ ਬਿਲਕੁਲ ਢਿੱਲਾ ਜਿਹਾ ਰੱਖ ਕੇ ਸਟਿਚ ਕੀਤਾ ਹੈ, ਬਟਨ ਟੇਪ ਦੇਖੋ ਉੱਥੇ ਦੀ ਉੱਥੇ ਹੀ ਹੈ। ਤੁਸੀਂ ਕਿੱਦਾਂ ਦਿਖਾਵਾਂ ਤੁਹਾਨੂੰ, ਬਟਨ ਟੇਪ ਦੇ ਵਿੱਚ ਕੋਈ ਵੀ ਖਿੱਚ ਨਹੀਂ ਪਈ, ਕੋਈ ਰਾਉਂਡ ਜੇ ਨਹੀਂ ਬਣੇ। ਔਰ ਇਹ ਛੱਬੀ ਇੰਚ ਤੱਕ ਜਾ ਰਹੀ ਹੈ, ਠੀਕ ਹੈ। ਆ ਲਓ, ਛੱਬੀ ਇੰਚ ਤੱਕ ਜਾ ਰਹੀ। ਮੇਰੇ ਕਹਿਣ ਤੋਂ ਭਾਵ ਬਟਨ ਬਟਨ ਟੇਪ ਨਹੀਂ ਖੁੱਲ ਰਹੀ। ਸਾਈਜ਼ ਇਹ ਵੀ ਪਰਫੈਕਟ ਆ, ਡਬਲ ਐਕਸਲ, ਤਿੰਨ ਡਬਲ ਐਕਸਲ ਵਾਲੇ ਨੂੰ ਇਹ ਖੁੱਲਾ ਹੋਊਗਾ ਮੈਨੂੰ ਲੱਗਦਾ ਹੈਗਾ, ਡਬਲ ਐਕਸਲ ਆ। ਤੇ ਇਹ ਥ੍ਰੀ ਐਕਸਲ ਚਾਰ ਐਕਸਲ ਵਾਲੇ ਨੂੰ ਵੀ ਆ ਜਾਊਗਾ, ਜੋ ਕਿ ਇਹਦਾ ਸਟੱਫ ਆ, ਜੋ ਮੈਨੂੰ ਇਹ ਦਿਖ ਰਿਹਾ ਹੈ। ਪਾਕਟ ਤੁਹਾਨੂੰ ਮਿਲਣਗੀਆਂ ਅੱਗੇ। ਹੁਣ ਕਰਦੇ ਇਹਦੇ ਪ੍ਰਾਈਸ ਦੀ ਗੱਲ। ਪ੍ਰਾਈਸ ਲੱਗੇਗਾ ਜੀ ਓਨਲੀ ਇਹਦਾ ਨੌਂ ਸੌ ਰੁਪਇਆ, ਸਿਰਫ ਤੇ ਸਿਰਫ ਨੌਂ ਸੌ ਰੁਪਇਆ ਦਾ ਪ੍ਰਾਈਸ ਲੱਗੇਗਾ ਵਿਦ ਸ਼ਿਪਿੰਗ ਦਾ, ਠੀਕ ਹੈ। ਸ਼ਿਪਿੰਗ ਵਿੱਚ ਐਡ ਆ। ਨੌਂ ਸੌ ਰੁਪਇਆ ਤੁਸੀਂ ਦੋਗੇ ਤੇ ਤੁਹਾਨੂੰ ਇਹ ਮਿਲ ਜਾਏਗੀ। ਉਹਦੇ ਨਾਲੋਂ ਵਜਨ ਥੋੜੀ ਹੌਲੀ ਹੈ, ਸਟੱਫ ਦਾ ਥੋੜਾ ਫਰਕ ਆ, ਪਰ ਬਹੁਤ ਸੋਹਣਾ ਪੀਸ ਆ। ਆਫ ਵਾਈਟ ਆ ਗਿਆ। ਫਿਰ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਡਬਲ ਐਕਸਲ ਚ ਫਰੋਜ਼ੀ ਕਲਰ ਮਿਲ ਜਾਏਗਾ, ਸੇਮ ਹੀ ਸਾਈਜ਼ ਆ, ਠੀਕ ਹੈ। ਹੈਲੋ ਜੀ, ਹੁਣ ਮੈਂ ਤੁਹਾਨੂੰ ਬ੍ਰੈਸਟ ਦਾ ਸਾਈਜ਼ ਵੀ ਇਹਦਾ ਦੱਸ ਦਿੱਤਾ। ਇਹ ਥ੍ਰੀ ਐਕਸਲ ਵਾਲੇ ਨੂੰ ਵੀ ਆ ਜਾਏਗੀ ਔਰ ਚਾਰ ਐਕਸਲ, ਤੁਸੀਂ ਮੰਨੋ ਡਬਲ ਐਕਸਲ ਥ੍ਰੀ ਐਕਸਲ ਵਾਲੇ ਨੂੰ ਆ ਜਾਏਗੀ। ਚਾਰ ਐਕਸਲ ਵਾਲੇ ਨੂੰ ਉਹ ਵਾਲਾ ਸਾਈਜ਼ ਆਉਂਦਾ, ਬਟ ਮੈਨੂੰ ਲੱਗਦਾ ਇਹ ਵੀ ਆ ਜਾਏਗਾ, ਜਿੰਨਾ ਖੁੱਲਾ ਡੁੱਲਾ ਸਾਈਜ਼ ਆ ਨਾ। ਇਹ ਦੇਖੋ, ਤੁਸੀਂ ਦੇਖ ਸਕਦੇ ਜੇ, ਇਹ ਲਓ, ਇੰਨਾ ਖੁੱਲਾ ਡੁੱਲਾ ਸਾਈਜ਼ ਆ, ਆ ਜਾਏਗਾ ਇਹ। ਨੌਂ ਸੌ ਰੁਪਏ ਪ੍ਰਾਈਸ ਰਹੇਗਾ। ਫਿਰ ਆ ਗਿਆ ਕਲਰ ਇਹ ਵਾਲਾ, ਠੀਕ ਹੈ। ਇਹ ਵੀ ਕਲਰ ਬਹੁਤ ਸੋਹਣਾ ਵਾ ਔਰ ਵੂਲ ਵੀ ਇੱਕਦਮ ਚਮਕਦਾਰ ਜੀ, ਬੜੀ ਸੋਹਣੀ ਵੂਲ ਆ। ਹੈਲੋ, ਠੀਕ ਹੈ।
ਓਕੇ ਜੀ। ਫਿਰ ਆ ਗਿਆ ਲਾਈਟ ਸਕਿਨ ਕਲਰ। ਹਲੋ, ਇਹ ਕਲਰ ਮਿਲਣਗੇ ਤੁਹਾਨੂੰ ਸਾਰੇ। ਨੌਂ ਸੌ ਰੁਪਿਆ ਪ੍ਰਾਈਸ ਦੇ ਵਿੱਚ ਤੁਹਾਡੇ ਘਰ ਪਹੁੰਚ ਜਾਏਗੀ। ਜਦੋਂ ਤੁਸੀਂ ਆਰਡਰ ਕਰਨਾ ਹੈ, ਉਸ ਤੋਂ ਬਾਅਦ ਤੁਹਾਨੂੰ ਇੱਕ ਡਿਸਪੈਚ ਦਾ ਮੈਸੇਜ ਆਏਗਾ, ਜਿਹੜਾ ਕਿ ਤੁਹਾਨੂੰ ਉਹਦੇ ਉੱਤੇ ਟਰੈਕਿੰਗ ਆਈਡੀ ਵੀ ਦਿੱਤੀ ਹੋਏਗੀ। ਜਿਹੜਾ ਲਾਸਟ ਮੈਸੇਜ ਮੈਂ ਕਰਦੀ ਹਾਂ, ਉਸ ਤੋਂ ਉਹ ਮੈਸੇਜ ਤੋਂ ਬਾਅਦ ਦੋ ਤਿੰਨ ਦਿਨ ਚ, ਚਾਰ ਦਿਨ ਚ ਤੁਹਾਡੇ ਘਰ ਤੁਹਾਡਾ ਪਾਰਸਲ ਪਹੁੰਚ ਜਾਏਗਾ। ਹਲੋ ਜੀ, ਨੌਂ ਸੌ ਰੁਪਏ ਪ੍ਰਾਈਸ। ਫਿਰ ਇੱਕ ਕੋਟੀ ਹੈ ਮੇਰੇ ਕੋਲ ਹੈਗੀ ਆ, ਇਹ ਫ੍ਰੀ ਸਾਈਜ਼ ਆ, ਪਰ ਇਹ ਡਬਲ ਐਕਸਲ ਵਾਲੇ ਨੂੰ ਆ ਜਾਏਗੀ। ਹੈਲੋ ਜੀ, ਇਹਦਾ ਸਾਢੇ ਸੱਤ ਸੌ ਪ੍ਰਾਈਸ ਰਹੇਗਾ। ਇਹ ਡਬਲ ਐਕਸਲ ਵਾਲੇ ਨੂੰ ਬੜੇ ਆਰਾਮ ਨਾਲ ਆ ਜਾਏਗੀ। ਸਾਢੇ ਸੱਤ ਸੌ ਪ੍ਰਾਈਸ ਰਹੇਗਾ, ਆਫ ਵਾਈਟ ਕੋਟੀ ਹੈ। ਫਿਰ ਆ ਗਈਆਂ ਜੀ ਆਪਣੇ ਕੋਲ ਹੇਅਰ ਵੂਲ ਚ। ਇਹ ਹੇਅਰ ਵੂਲ ਦੀ ਕੋਟੀ ਜਿਹੜੀ ਹੈ ਨਾ, ਇਹਦਾ ਸਾਈਜ਼ ਵੀ ਡਬਲ ਐਕਸਲ ਆ, ਪਰ ਇਹ ਇਹ ਵੀ ਥ੍ਰੀ ਐਕਸਲ ਤੇ ਫੋਰ ਐਕਸਲ ਵਾਲੇ ਨੂੰ ਆਏਗੀ। ਇਹ ਮੈਂ ਪਹਿਲਾਂ ਵੀ ਦਿਖਾ ਚੁੱਕੀ ਹਾਂ ਔਰ ਬਹੁਤ ਸੇਲ ਵੀ ਕਰ ਚੁੱਕੀ ਹਾਂ। ਇਹਦੇ ਵਿੱਚ ਹੁਣ ਅੱਜ ਤੁਹਾਨੂੰ ਹੋਰ ਡਿਜ਼ਾਈਨਿੰਗ ਦਿਖਾਉਂਗੀ। ਇੱਕ ਡਿਜ਼ਾਈਨਿੰਗ ਪਹਿਲੇ ਲਿਆਂਦੀ ਆ। ਹੈਲੋ ਜੀ, ਇਹ ਆ ਗਈ, ਇਹਦੀ ਲੈਂਥ ਆ ਗਈ ਸਤਾਈ ਇੰਚ, ਸਾਢੇ ਸਤਾਈ ਇੰਚ, ਔਰ ਬ੍ਰੈਸਟ ਸਾਈਜ਼ ਆ ਗਿਆ ਇਹਦਾ ਇਸ ਤਰ੍ਹਾਂ ਹੀ ਸਾਢੇ ਬਾਈ ਇੰਚ, ਔਰ ਸਟ੍ਰੈਚ ਕਰਕੇ ਤੇ ਛੱਬੀ ਸਤਾਈ ਇੰਚ ਹੋ ਰਿਹਾ। ਤੇ ਇਹ ਮੇਰੇ ਕੋਲੋਂ ਇੱਥੇ ਆ ਕੇ ਪਰਸਨਲੀ ਵੀ ਇੱਕ ਦੋ ਆਂਟੀਆਂ ਲੈ ਕੇ ਗਈਆਂ, ਔਰ ਕਾਫੀ ਭਾਰੇ ਭਾਰੇ ਸਰੀਰ ਵਾਲੀਆਂ, ਜਿਨ੍ਹਾਂ ਨੂੰ ਬੜੀ ਵਧੀਆ ਇਹ ਆ ਗਈ ਆ। ਠੀਕ ਹੈ, ਹੇਅਰ ਵੂਲ ਦੇ ਵਿੱਚ ਬਲੈਕ ਕਲਰ। ਹੈਲੋ ਜੀ, ਪ੍ਰਾਈਸ ਓਨਲੀ ਸਿਰਫ ਤੇ ਸਿਰਫ ਸਾਢੇ ਅੱਠ ਸੌ, ਫਰੰਟ ਬੈਕ ਸਾਢੇ ਅੱਠ ਸੌ। ਕਾਲਾ ਪੀਸ ਰਹਿ ਗਿਆ ਆਪਣੇ ਕੋਲ ਇੱਕੋ ਹੀ। ਪਾਕਟ ਵੀ ਤੁਹਾਨੂੰ ਮਿਲੂਗੀ ਸਾਈਡ ਤੇ। ਹੈਲੋ ਜੀ, ਦੋਨੋਂ ਸਾਈਡ ਪਾਕਟ ਮਿਲਣਗੀਆਂ। ਓਕੇ ਜੀ, ਤੇ ਸਿੰਗਲ ਪੀਸ ਰਹਿ ਗਿਆ ਇਹ ਵਾਲਾ ਬਲੈਕ ਕਲਰ। ਠੀਕ ਹੈ, ਆਹ ਵਾਲਾ ਡਿਜ਼ਾਈਨ ਵੀ ਮੈਨੂੰ ਲੱਗਦਾ ਸਾਰਾ ਸੋਲਡ ਆਊਟ ਹੋ ਗਿਆ, ਇੱਕੋ ਹੀ ਰਹਿ ਗਿਆ ਸਾਢੇ ਅੱਠ ਸੌ ਚ। ਫਿਰ ਤੁਹਾਨੂੰ ਇਹ ਵੀ ਸੇਮ ਮਿਲੂਗੀ, ਸਾਈਜ਼ ਡਬਲ ਐਕਸਲ ਹੈ, ਬਟ ਇਹ ਥ੍ਰੀ ਐਕਸਲ ਫੋਰ ਐਕਸਲ ਵਾਲੇ ਨੂੰ ਆਏਗੀ, ਡਬਲ ਐਕਸਲ ਵਾਲੇ ਨੂੰ ਇਹ ਖੁੱਲੀ ਹੋਏਗੀ ਇਹ ਵਾਲੀ ਕੋਟੀ। ਮਤਲਬ ਤੁਸੀਂ ਮੰਨੋ ਤੇਈ ਚੌਵੀ ਬ੍ਰੈਸਟ ਵਾਲਿਆਂ ਨੂੰ ਇਹ ਖੁੱਲੀ ਹੋਊਗੀ ਕੋਟੀ, ਆ ਜਾਊਗੀ। ਠੀਕ ਹੈ, ਜਿਸ ਤਰ੍ਹਾਂ ਤੁਸੀਂ ਮੰਨ ਕੇ ਚੱਲਣਾ ਤੇਈ ਤੱਕ ਨਾ ਲਓ, ਚੌਵੀ ਪੱਚੀ ਬ੍ਰੈਸਟ ਵਾਲੇ ਜਿਹੜੇ ਤੁਸੀਂ ਇਹਨੂੰ ਲੈ ਸਕਦੇ ਹੋ, ਕਿਉਂਕਿ ਕਈਆਂ ਦਾ ਪੇਟ ਵੀ ਜ਼ਿਆਦਾ ਹੁੰਦਾ, ਉਸ ਹਿਸਾਬ ਨਾਲ ਤੁਸੀਂ ਦੇਖ ਲੈਣਾ। ਠੀਕ ਹੈ, ਕਾਫੀ ਖੁੱਲੇ ਡੁੱਲੇ ਸਾਈਜ਼ ਆ, ਥ੍ਰੀ ਐਕਸਲ ਫੋਰ ਐਕਸਲ ਨੂੰ ਕਵਰ ਕਰਨਗੇ। ਓਕੇ ਜੀ, ਇਹ ਕਲਰ ਆ ਗਿਆ ਗ੍ਰੇ ਕਲਰ, ਸਾਢੇ ਅੱਠ ਸੌ ਪ੍ਰਾਈਸ ਰਹੇਗਾ। ਫਿਰ ਆ ਗਿਆ ਜੀ ਲਾਈਟ ਜਾਂ ਫਰੋਜ਼ੀ ਗ੍ਰੀਨ ਕਲਰ। ਠੀਕ ਹੈ, ਸਾਢੇ ਅੱਠ ਸੌ ਪ੍ਰਾਈਸ ਆਏਗਾ। ਫਿਰ ਆ ਗਿਆ ਜੀ ਕਲਰ ਪਿੰਕ ਕਲਰ, ਪਿੰਕ ਦੇ ਨਾਲ ਨੇਵੀ ਡਾਟਸ ਆਉਣਗੇ, ਪ੍ਰਾਈਸ ਸਾਢੇ ਅੱਠ ਸੌ ਆ ਜਾਏਗਾ। ਠੀਕ ਹੈ, ਬਹੁਤ ਪਿਆਰੇ, ਬਹੁਤ ਨਿੱਘੇ ਪੀਸ ਆ, ਬੁਰਬਾਰ ਇੱਥੇ ਕੋਈ ਆਣੀ ਨਹੀਂ ਹੈ ਵੈਸੇ ਵੀ। ਠੀਕ ਹੈ ਜੀ, ਫਿਰ ਆਏਗੀ ਜੀ ਆਪਣੇ ਕੋਲ ਇਹ ਵਾਲਾ ਡਿਜ਼ਾਈਨ। ਇਹ ਵੀ ਸੇਮ ਹੀ ਸਾਈਜ਼ ਆ, I think same he size ਆ।
ਡਬਲ ਐਕਸਲ ਹੀ ਆ, ਹਾਂ। ਉਹੀ ਅਠਾਈ ਇੰਚ ਲੰਬਾਈ ਆ ਗਈ ਔਰ ਬਾਈ ਇੰਚ ਕਮਰ ਆ ਗਈ, ਸਟਿਚ ਕਰਕੇ ਚੌਵੀ ਜਾ ਰਹੀ ਆ। ਇਹਦੀ ਥੋੜੀ ਜਿਹੀ ਕਮਰ ਦਾ ਲੱਗਦਾ, ਇਹਦੀ ਥੋੜੀ ਜਿਹੀ ਕਮਰ ਘੱਟ ਆ। ਜਿਸ ਤਰ੍ਹਾਂ ਉਹ ਸਟ੍ਰੇਟ ਆ ਨਾ, ਇਹ ਥੋੜੀ ਕਮਰ ਤੋਂ ਸ਼ੇਪ ਆ, ਰਾਉਂਡ ਸ਼ੇਪ ਆ, ਠੀਕ ਹੈ। ਇਹ ਥ੍ਰੀ ਐਕਸਲ ਤੱਕ ਤੁਸੀਂ ਲੈ ਸਕਦੇ ਹੋ, ਥ੍ਰੀ ਐਕਸਲ ਵਾਲੇ। ਹੈਲੋ, ਕਲਰ ਬਹੁਤ ਸੋਹਣਾ ਹੈ। ਹੈਲੋ ਜੀ, ਠੀਕ ਹੈ। ਤੇ ਬੈਕ ਸਾਈਡ ਵੀ ਐਵੇਂ ਆਏਗੀ, ਫਰੰਟ ਸਾਈਡ ਵੀ ਐਵੇਂ ਆਏਗੀ। ਪ੍ਰਾਈਸ ਸੇਮ ਆਏਗਾ ਸਾਢੇ ਅੱਠ ਸੌ। ਇਹਦੇ ਕਲਰ ਸ਼ੋ ਕਰਾ ਦਿੰਨੀ ਆ। ਇੱਕ ਕਲਰ ਆ ਗਿਆ ਇਹ ਵਾਲਾ, ਸਕਿਨ ਗੋਲਡਨ ਜਿਹਾ ਆ ਗਿਆ। ਫਿਰ ਆ ਗਿਆ ਬੇਬੀ ਪਿੰਕ ਕਲਰ, ਠੀਕ ਹੈ। ਫਿਰ ਆ ਗਿਆ ਆਪਣੇ ਕੋਲ ਇਹ ਵਾਲਾ ਕਲਰ, ਲਾਈਟ ਜਿਹਾ ਯੈਲੋ ਯੈਲੋ ਕਲਰ ਆ ਗਿਆ, ਬਹੁਤ ਸੋਹਣਾ ਜਿਹਾ ਕਲਰ ਆ ਵੀ। ਹੈਲੋ ਜੀ, ਫਿਰ ਆ ਗਿਆ ਗ੍ਰੇ ਕਲਰ। ਇਹ ਵਾਲੇ ਕਲਰ ਮਿਲ ਜਾਣਗੇ। ਹੇਅਰ ਵੂਲ ਦੀਆਂ ਕੋਟੀਆਂ ਨੇ, ਬਹੁਤ ਨਿੱਘੀਆਂ ਰਹਿੰਦੀਆਂ ਨੇ, ਵੈਸੇ ਵੀ ਬਹੁਤ ਸੋਹਣੀ। ਇਹਦੇ ਵਿੱਚ ਹਲਕੀ ਹਲਕੀ ਤੁਹਾਨੂੰ ਸ਼ਾਈਨ ਵੀ ਮਿਲੂਗੀ, ਮੈਨੂੰ ਲੱਗਦਾ ਨਹੀਂ ਤੁਹਾਨੂੰ ਦਿਖ ਰਹੀ ਆ, ਪਰ ਮਿਲੂਗੀ ਸ਼ਾਈਨ, ਜਿਹੜੀ ਕਿ ਬਹੁਤ ਸੋਹਣੀ ਲੱਗਦੀ ਆ। ਪ੍ਰਾਈਸ ਲੱਗੇਗਾ ਜੀ ਇਹਨਾਂ ਦਾ ਸਾਢੇ ਅੱਠ ਸੌ ਰੁਪਏ। ਹੁਣ ਮੈਂ ਥੋੜੀਆਂ ਜਿਹੀਆਂ ਹੋਰ ਕੋਟੀਆਂ ਵੀ ਦਿਖਾ ਦਿੰਨੀ ਆ ਤੁਹਾਨੂੰ, ਰੁਕੋ ਪਲੀਜ਼, ਵੇਟ ਕਰੋ। ਹਾਂਜੀ, ਨੈਕਸਟ ਆਊਗੀ ਜੀ ਇਹ ਕੋਟੀ। ਮੈਂ ਦਿਖਾਈ ਸੀਗੀ ਪਾ ਕੇ ਤੇ ਮੈਨੂੰ ਯਾਦ ਆਇਆ ਕਿ ਇਹਦੇ ਕਾਫੀ ਮੈਸੇਜ ਆ ਰਹੇ ਸੀ। ਇਹ ਐਮ ਤੇ ਐਲ ਸਾਈਜ਼ ਵਾਲੇ ਨੂੰ ਆਏਗੀ, ਮਤਲਬ ਜਿਨ੍ਹਾਂ ਦੀ ਫਿਟਿੰਗ ਹੋਏਗੀ ਨਾ ਅਠਾਰਾਂ ਉੱਨੀ ਇੰਚ, ਉਹਨਾਂ ਨੂੰ ਆਏਗੀ। ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਇੰਚ ਜਿਨ੍ਹਾਂ ਦੀ ਆਏਗੀ। ਬਾਈ ਇੰਚ ਦੀ ਲੈਂਥ ਆ, ਜ਼ਿਆਦਾ ਲੰਬੀ ਨਹੀਂ ਆ, ਠੀਕ ਹੈ। ਤੇ ਹਾਂਜੀ, ਫਿਟਿੰਗ ਦਾ ਸਾਈਜ਼ ਆਏਗਾ ਜੀ ਇਹਦਾ ਸਤਾਰਾਂ ਇੰਚ ਬਿਨਾ ਸਟਿਚ ਕੀਤੇ ਤੋਂ ਤੇ ਉੱਨੀ ਇੰਚ ਸਟਿਚ ਕਰਕੇ। ਉਹੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਇਹ ਸੋਲਾਂ ਤੋਂ ਲੈ ਕੇ ਅਠਾਰਾਂ ਉੱਨੀ ਤੱਕ ਬ੍ਰੈਸਟ ਵਾਲਿਆਂ ਨੂੰ ਆ ਜਾਏਗਾ, ਅਠਾਰਾਂ ਉੱਨੀ ਬ੍ਰੈਸਟ ਤੱਕ ਆ ਜਾਏਗੀ ਬੜੇ ਆਰਾਮ ਨਾਲ। ਸ਼ਾਰਟ ਕੋਟੀ ਆ ਔਰ ਬਹੁਤ ਸੋਹਣੀ ਲੱਗੀ ਸੀ ਬਈ ਇਹ, ਮੈਂ ਵੀ ਪਾ ਲਈ ਸੀ, ਪਰ ਮੈਨੂੰ ਥੋੜੀ ਜਿਹੀ ਇਹ ਲੱਗਦੀ ਸੀ ਕਿ ਇਹ ਇਹਦੇ ਜਿਸ ਤਰ੍ਹਾਂ ਬਟਨ ਟੇਪ ਹੈ, ਐਦਾਂ ਹੋ ਜਾਂਦੀ ਆ, ਠੀਕ ਆ। ਤੇ ਇਸ ਕਰਕੇ ਇਹ ਅਠਾਰਾਂ ਉੱਨੀ, ਜਿਸ ਤਰ੍ਹਾਂ ਸ਼ਾਰਟ ਸਾਈਜ਼ ਵੀ ਹਨਾ ਚਾਹੀਦੇ ਹੁੰਦੇ, ਪਤਲੀਆਂ ਪਤਲੀਆਂ ਕੁੜੀਆਂ ਨੇ ਵੀ ਤੇ ਪਾਉਣੇ ਹੁੰਦੇ ਆ, ਤੇ ਇਹ ਉਹਨਾਂ ਵਾਸਤੇ ਆ, ਪਤਲੀਆਂ ਕੁੜੀਆਂ ਵਾਸਤੇ। ਕੁੜੀਆਂ ਹੋਣ ਜਾਂ ਵਹੁਟੀਆਂ ਹੋਣ, ਜੋ ਵੀ ਜਿਹੜਾ ਵੀ ਪਤਲਾ ਹੈ ਉਹਨੂੰ ਪਾ ਸਕਦਾ। ਔਰ ਇਹਦੀ ਡਿਜ਼ਾਈਨਿੰਗ ਇੰਨੀ ਕੁ ਸੋਹਣੀ ਆ ਨਾ, ਇਹਦੇ ਬਹੁਤ ਸੋਹਣਾ ਜਿਹਾ ਵਰਕ ਹੋਇਆ। ਇਹ ਦੇਖੋ, ਇਹ ਜਦੋਂ ਤੁਹਾਡੇ ਕੋਲ ਆਏਗੀ, ਤੁਹਾਡੇ ਘਰ ਆਏਗੀ, ਫਿਰ ਤੁਹਾਨੂੰ ਪਤਾ ਲੱਗੇਗਾ ਕਿੰਨਾ ਸੋਹਣਾ ਪੀਸ ਆ। ਹੇਅਰ ਵੂਲ ਦਾ ਪੀਸ ਆ, ਬਹੁਤ ਸੋਹਣਾ, ਠੀਕ ਹੈ। ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਪ੍ਰਾਈਸ ਵੀ ਬਹੁਤ ਪਿਆਰਾ ਹੈ। ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਇਆ ਪ੍ਰਾਈਸ ਲੱਗੇਗਾ ਇਹ ਵਾਲੀ ਕੋਟੀ ਦਾ, ਠੀਕ ਹੈ ਜੀ। ਤੇ ਭੈਣਾਂ ਫੋਨ ਕਰਕੇ ਕਈ ਵਾਰੀ ਪੁੱਛਦੇ, ਤੁਸੀਂ ਆਨਲਾਈਨ ਭੇਜਦੇ ਹੋ? ਹਾਂਜੀ ਜੀ, ਬਿਲਕੁਲ ਭੇਜਦੇ ਆ, ਤਾਂ ਹੀ ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਆ, ਠੀਕ ਹੈ। ਹੁਣ ਇਹਦੇ ਕਲਰ ਸ਼ੋ ਕਰਾ ਦਿੰਦੀ ਆ। ਕਲਰ ਆਏਗਾ ਜੀ ਇਹ ਪਿੰਕ ਐਂਡ ਆਫ ਵਾਈਟ। ਤੁਸੀਂ ਲੁੱਕ ਚੈੱਕ ਕਰੋ ਕੋਟੀ ਦੀ, ਕਿੰਨੀ ਪਿਆਰੀ ਹੈ। ਤੁਸੀਂ ਇਹ ਜੀਨ ਦੇ ਨਾਲ ਵੀ ਵੇਅਰ ਕਰ ਸਕਦੇ ਹੋ ਔਰ ਸੂਟ ਦੇ ਉੱਪਰੋਂ ਵੀ ਵੇਅਰ ਕਰ ਸਕਦੇ ਜੇ। ਆ ਲਓ, ਫਿਰ ਆ ਗਿਆ ਡਾਰਕ ਤੇ ਲਾਈਟ ਫਰੋਜ਼ੀ ਕਲਰ, ਬਹੁਤ ਸੋਹਣੇ ਜਿਹੇ ਪੀਸ ਨੇ, ਠੀਕ ਹੈ।
ਅਠਾਰਾਂ ਉੱਨੀ ਬ੍ਰੈਸਟ ਵਾਲਿਆਂ ਨੂੰ ਆਰਾਮ ਨਾਲ ਆ ਜਾਏਗੀ। ਫਿਰ ਰਹਿ ਗਿਆ ਇਹ ਵਾਲਾ ਕਲਰ, ਠੀਕ ਹੈ। ਇਹ ਆ ਗਿਆ ਤੁਹਾਡਾ ਕਰੀਮ ਤੇ ਓਨੀਅਨ ਪਿੰਕ। ਚਾਰ ਹੀ ਕਲਰ, ਚਾਰ ਕਲਰ ਆਉਣਗੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਸਾਢੇ ਸੱਤ ਸੌ ਪ੍ਰਾਈਸ ਰਹੇਗਾ ਇਹਦਾ। ਹਲੋ ਜੀ, ਫਿਰ ਨੈਕਸਟ ਪੀਸ ਤੁਹਾਨੂੰ ਦਿਖਾ ਦਿੰਨੀ ਆ। ਹਲੋ ਜੀ, ਇਹ ਵੀ ਪੀਸ ਬਹੁਤ ਸੋਹਣਾ ਹੈ। ਇਹ ਮੇਰੇ ਸਾਈਜ਼ ਨੂੰ ਆ ਜਾਏਗਾ। ਹਾਂ, ਮੈਨੂੰ ਬਹੁਤ ਵਧੀਆ ਆ ਜਾਏਗਾ। ਜੇ ਤੁਸੀਂ ਕਹੋ ਤੇ ਮੈਂ ਪਾ ਕੇ ਵੀ ਦਿਖਾ ਦਿੰਨੀ ਆ। ਰੈਡੀ ਪਾਉਂਦੇ ਆ ਅੱਜ, ਠੀਕ ਹੈ। ਹਾਂਜੀ, ਲਓ ਜੀ, ਪੀਸ ਆਪਾਂ ਨੂੰ ਫਿਟਿੰਗ ਬਿਲਕੁਲ ਓਕੇ ਆਈ ਆ। ਬਾਕੀ ਮੈਂ ਅੱਜ ਸੂਟ ਵੀ ਪਾਇਆ ਹੋਇਆ ਵੂਲਨ ਦਾ ਔਰ ਇਨਰ ਵੀ ਆ ਨੀਚੇ, ਠੀਕ ਹੈ। ਤੇ ਹੈਲੋ, ਬਹੁਤ ਸੋਹਣੀ ਫਿਟਿੰਗ ਆ। ਮੇਰੇ ਸਾਈਜ਼ ਵਾਲਿਆਂ ਨੂੰ, ਬਾਈ ਬ੍ਰੈਸਟ ਵਾਲਿਆਂ ਨੂੰ ਇਹ ਆਰਾਮ ਨਾਲ ਆ ਜਾਏਗੀ। ਬਾਈ ਬ੍ਰੈਸਟ ਵਾਲਿਆਂ ਨੂੰ ਆਰਾਮ ਨਾਲ ਆ ਜਾਏਗੀ, ਠੀਕ ਹੈ। ਔਰ ਦੇਖ ਸਕਦੇ ਜੇ ਹਿੱਪ ਸਾਈਜ਼ ਵੀ ਕਵਰ ਆ ਔਰ ਹੇਅਰ ਵੂਲ ਦੇ ਵਿੱਚ ਕੋਟੀ ਆ, ਪਾਕਟ ਵੀ ਮਿਲੇਗੀ, ਇੱਕੇ ਸਾਈਡ ਪਾਕਟ ਆ। ਡਿਜ਼ਾਈਨ ਬਹੁਤ ਪਿਆਰਾ ਲੱਗਿਆ ਸੀਗਾ ਇਹਦਾ। ਹਲੋ ਜੀ, ਠੀਕ ਹੈ। ਹਲੋ, ਹੇਅਰ ਵੂਲ ਦੇ ਵਿੱਚ ਆਏਗੀ, ਥੋੜਾ ਉੱਪਰ ਪਰਲ ਦਾ ਵਰਕ ਵੀ ਹੋਇਆ। ਪ੍ਰਾਈਸ ਦੱਸ ਦਿੰਦੇ ਆ ਤੁਹਾਨੂੰ। ਹਾਂਜੀ, ਪ੍ਰਾਈਸ ਲੱਗੇਗਾ ਜੀ ਇਹਦਾ ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਇਆ। ਸਾਢੇ ਪੰਜ ਸੌ ਦੀ ਕੋਟੀ ਹੋਏਗੀ, ਇੰਨੀ ਸੋਹਣਾ ਪੀਸ ਆਏ, ਠੀਕ ਹੈ। ਇਹਦੇ ਕਲਰ ਸ਼ੋ ਕਰਾ ਦਿੰਨੇ ਆ। ਹੈਲੋ ਜੀ, ਬਲੈਕ ਕਲਰ ਆ ਗਿਆ, ਬਹੁਤ ਹੀ ਸੋਹਣਾ, ਠੀਕ ਹੈ। ਹੈਲੋ, ਬਲੈਕ ਕਲਰ ਔਰ ਕਰੀਮ ਕਲਰ ਆ ਗਿਆ। ਕਰੀਮ ਨਹੀਂ ਹੈ, ਗ੍ਰੇ ਜਿਹਾ ਕਲਰ ਆ ਗਿਆ, ਵੈਸੇ ਗ੍ਰੇ ਜਿਹਾ ਕਲਰ ਆ ਗਿਆ। ਹਲੋ, ਬੈਕ ਸਾਈਡ, ਫਰੰਟ ਸਾਈਡ ਦੋਨੋਂ ਹੀ ਬਹੁਤ ਸੋਹਣੀਆਂ ਹੈ। ਸਾਈਜ਼ ਵੀ ਹਨਾ ਮਤਲਬ ਬੜਾ ਵਧੀਆ, ਡਬਲ ਐਕਸਲ ਵਾਲੇ ਨੂੰ ਆ ਰਿਹਾ ਹੈ। ਇੱਕ ਕਲਰ ਆਏਗਾ ਇਹ ਵਾਲਾ, ਠੀਕ ਹੈ। ਇਹ ਆ ਗਿਆ ਜੀ ਤੁਹਾਡਾ ਗੁੜ ਜੇ ਰੰਗਾ ਰੰਗ ਆ ਗਿਆ, ਤਾਂਬਾ ਤਾਂਬਾ ਜਿਹਾ, ਪਰ ਬਹੁਤ ਸੋਹਣਾ ਜਿਹਾ ਕਲਰ ਆ। ਕਲਰ ਚਾਰ ਕਲਰ ਆਣਗੇ, ਚਾਰੇ ਹੀ ਕਲਰ ਬਹੁਤ ਪਿਆਰੇ। ਰੈੱਡ ਆਏਗਾ, ਇਹ ਵਾਲਾ ਆਏਗਾ, ਬਰਾਊਨ ਕਲਰ ਆ ਗਿਆ, ਗ੍ਰੇ ਕਲਰ ਆ ਗਿਆ ਔਰ ਬਲੈਕ ਕਲਰ ਆ ਗਿਆ। ਚਾਰੇ ਹੀ ਕਲਰ ਬਹੁਤ ਸੋਹਣੇ ਆ। ਪ੍ਰਾਈਸ ਲੱਗੇਗਾ ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ, ਨਹੀਂ, ਤੇਰਾਂ ਸੌ ਪੰਜਾਹ ਕਹਿ ਲੱਗੀ, ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਏ, ਠੀਕ ਹੈ ਜੀ। ਬਹੁਤ ਪਿਆਰੇ ਜਿਹੇ ਪੀਸ ਹੈ। ਹੁਣ ਤੁਸੀਂ ਕਰਨਾ ਕੀ ਹੈ? ਫਟਾਫਟ ਸਕਰੀਨਸ਼ਾਟ ਲੈਣਾ, ਭੇਜਣਾ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।